ਹਰੇਕ ਨੂੰ ਆਪਦੇ ਵਰਗਾ ਨਹੀਂ ਸਮਝੀਦਾ ਹੁੰਦਾ sheetal ਸਿਆਂ, ਗੱਲ ਯਾਦ ਕਰ ਲੈ ਮੇਰੀ। ਅੱਜ ਬਹੁਤੇ ਜਿਹੜੇ ਤੂੰ ਕਰਨੇ ਆ ਤੂੰ ਕਰ, ਜਿਹੜੇ ਤੂੰ ਕਰਨੇ ਆ Facebook ਤੇ ਪਤਾ ਨਹੀਂ ਕਿੱਥੇ, ਮੈਂ ਕਰ ਦੂੰਗਾ, ਮੈਂ 5 ਤਰੀਕ ਨੂੰ, 5 ਤਰੀਕ ਨੂੰ ਕਿਉਂ ਕਰਦਾ? ਕੱਲ ਨੂੰ ਕਰ, ਕੱਲ ਨੂੰ ਕਰ। ਚਲ ਮੇਰਾ ਵੀ ਚੈਲੰਜ ਹੈ, ਤੂੰ 5 ਤਰੀਕ ਦੀ ਵੇਟ ਕਿਉਂ ਕਰਦਾ? 5 ਤਰੀਕ ਦੀ ਵੇਟ ਕਿਉਂ ਕਰਦਾ? ਕੱਲ ਨੂੰ ਕਰ, ਕੱਲ ਨੂੰ ਕਰ, ਹੁਣੀ ਕਰ, ਅੱਜ ਸ਼ਾਮ ਨੂੰ ਕਰ। ਕਮਾਲ ਹੈ ਯਾਰ, ਕਿਸੇ ਤੇ ਵੀ ਐ ਇਲਜ਼ਾਮ ਲਾ ਦਿੰਦੇ ਹੋ ਯਾਰ।
ਕਿ ਸੀਐਮ ਸਾਹਿਬ, ਜਿਹਦੇ ਤੇ ਮੈਨੂੰ ਬਹੁਤ ਜ਼ਿਆਦਾ ਉਮੀਦ ਸੀ, ਸ਼ਾਇਦ ਕਿ ਇੱਕ ਨਾਗਰਿਕ ਨਾਤੇ ਮੈਨੂੰ, ਇੱਕ ਇਸ ਪੰਜਾਬ ਦਾ ਪੁੱਤ ਨਾਤੇ ਮੈਨੂੰ ਬੁਲਾ ਕੇ ਕਹਿਣਗੇ ਕਿ ਜੇ ਕੋਈ ਗਲਤ ਹੈ ਮੈਂ ਉਹਦੇ ਖਿਲਾਫ ਸਖਤ ਐਕਸ਼ਨ ਲਵਾਂਗਾ ਔਰ ਇਨਸਾਫ ਦੇਵਾਂਗਾ। ਪਰ ਅੱਜ ਉਹ ਜਿਸ ਤਰੀਕੇ ਨਾਲ ਕਹਿ ਕੇ ਗਏ ਆ, ਉਹ ਯਾਰ ਇੱਥੇ ਇੱਕ Facebook ਤੇ ਕੋਈ ਮਾਧਿਅਮ ਨਾਲ ਮੈਨੂੰ ਕੋਈ ਕਹਿ ਰਿਹਾ, ਜਿਹੜਾ ਉਹਨੇ ਕੱਲ ਜਿਹੜਾ ਕੱਢਣਾ 5 ਤਰੀਕ ਕਰਨਾ, 5 ਨੂੰ ਕੱਢ, ਕੱਲ ਕੱਢ, ਹੁਣੇ ਕੱਢ ਦੇ, ਸਾਨੂੰ ਕੋਈ ਫਰਕ ਨਹੀਂ। ਜਾਂ ਤੇ ਤੁਹਾਡੇ ਕਹਿਣ ਦਾ ਮਤਲਬ ਤੁਸੀਂ ਡਰਾ ਰਹੇ ਹੋ, ਧਮਕਾ ਰਹੇ ਹੋ, ਤੁਸੀਂ ਸਰਕਾਰ ਦੇ ਵੱਲ ਤੇ ਮੈਨੂੰ ਡਰਾਉਣਾ ਚਾਹੁੰਦੇ ਹੋ। ਮੁੱਖ ਮੰਤਰੀ ਸਾਹਿਬ, ਮੈਂ ਇਸ ਤਰੀਕੇ ਦੇ ਨਾਲ ਹੀ ਕਿਹਾ ਸੀ। ਮੈਂ ਮੁੱਖ ਮੰਤਰੀ ਸਾਹਿਬ ਤੁਹਾਨੂੰ ਕਿਹਾ ਸੀ, ਜੇ ਤੁਸੀਂ ਲੋਕਾਂ ਨੂੰ ਕਹਿੰਦੇ ਹੋ ਕਿ ਅਸੀਂ ਇਮਾਨਦਾਰ ਪਾਰਟੀ ਹੈ, ਅਸੀਂ ਇਮਾਨਦਾਰ ਲੋਕ ਹੈ, ਉਹਦਾ ਫੈਸਲਾ ਕਰਨ ਲਈ ਤੁਹਾਨੂੰ ਮੈਂ ਦੇਣਾ ਚਾਹੁੰਦਾ। ਚਲੋ ਤੁਹਾਡਾ ਮੈਂ ਧੰਨਵਾਦ ਕਰਦਾ ਕਿ ਤੁਸੀਂ ਮੇਰਾ ਚੈਲੰਜ ਜਿਹੜਾ 5 ਤਰੀਕ ਦਾ ਨਹੀਂ ਕਬੂਲਿਆ, ਨਹੀਂ ਮੰਗਾਈਆਂ, ਮੈਂ ਤੁਹਾਡਾ ਚੈਲੰਜ ਕਬੂਲ ਕਰ ਰਿਹਾ। ਕੱਲ ਸਵੇਰੇ 4 ਤਰੀਕ ਮੈਂ 2 ਵਜੇ ਬਾਊ ਜਗਜੀਵਨ ਰਾਮ ਚੌਂਕ ਦੇ ਵਿੱਚ ਕੁਰਸੀ ਲਗਾ ਕੇ ਬੈਠਾਂਗਾ ਔਰ ਤੁਹਾਡੀ ਵੀ ਕੁਰਸੀ ਨਾਲ ਲਗਾਵਾਂਗਾ। ਤੁਹਾਡਾ ਮੈਂ ਇੰਤਜ਼ਾਰ ਕਰਾਂਗਾ। ਤੁਸੀਂ ਜਲੰਧਰ ਸ਼ਹਿਰ ਦੇ ਵਿੱਚ ਘੁੰਮ ਰਹੇ ਹੋ, ਤੁਹਾਡਾ ਮੈਂ ਇੰਤਜ਼ਾਰ ਕਰਾਂਗਾ, ਸਾਰੀਆਂ ਆਡੀਓ ਨਾਲ ਲੈ ਕੇ ਆਵਾਂਗਾ, ਸਾਰੇ ਐਵੀਡੈਂਸ ਨਾਲ ਲੈ ਕੇ ਆਵਾਂਗਾ। ਤੁਸੀਂ ਕੱਲ ਬਾਊ ਜਗਜੀਵਨ ਰਾਮ ਚੌਂਕ 'ਚ ਪਹੁੰਚ ਕੇ ਮੇਰੇ ਕੋਲ ਸਾਰੀਆਂ ਆਡੀਓ ਲੈ ਲਿਓ। ਅਗਰ ਉਹਨਾਂ ਆਡੀਓ ਦੇ ਵਿੱਚ ਤੁਹਾਡੇ ਐਮਐਲਏ ਦਾ ਜ਼ਿਕਰ ਨਾ ਹੋਵੇ, ਤੁਹਾਡੇ ਪਰਿਵਾਰ ਦਾ ਜ਼ਿਕਰ ਨਾ ਹੋਵੇ, ਤੇ ਜਿਹੜੇ ਤੁਹਾਡੇ ਇੱਕ ਹੋਣਹਾਰ ਜਿਹੜਾ ਦਿੱਲੀ ਦਾ ਜਿਹੜਾ ਕਹਿੰਦਾ ਕਿ ਮੈਂ ਐਡਵਾਈਜ਼ਰ ਹਾਂ ਦਿੱਲੀ ਦਾ, ਦੀਪਕ ਬਾਲੀ ਜੀ ਦੇ ਮੇਰੇ ਕੋਲ ਐਵੀਡੈਂਸ ਨਾ ਹੋਣ ਤੇ ਮੇਰੇ ਖਿਲਾਫ ਕਾਰਵਾਈ ਕਰਿਓ, ਨਹੀਂ ਤੇ ਨੈਤਿਕ ਆਧਾਰ ਦੇ ਉੱਤੇ ਕੱਲ ਅਸਤੀਫਾ ਦੇ ਕੇ ਜਾਈਓ ਕਿ ਮੇਰੇ ਲੋਕ ਜਿਹੜੇ ਪੰਜਾਬ ਨੂੰ ਲੁੱਟ ਰਹੇ ਹੈ, ਮੈਂ ਉਹਨਾਂ ਦਾ ਮੁਖੀ ਹਾਂ ਤੇ ਮੈਂ ਅਸਤੀਫਾ ਦੇ ਰਿਹਾ। ਤੇ ਮੈਂ ਆਪਣੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨ ਜਾ ਰਿਹਾ ਕਿ ਜੇ ਤੁਸੀਂ ਵੀ ਪਹੁੰਚਣਾ ਚਾਹੋ, ਕੱਲ 2 ਵਜੇ ਬਾਊ ਜਗਜੀਵਨ ਰਾਮ ਚੌਂਕ 'ਚ ਪਹੁੰਚ ਕੇ ਕੱਲ ਲਾਈਵ ਮੇਰਾ ਚੱਲੇਗਾ, ਜਿਹਦੇ ਮਾਧਿਅਮ ਦੇ ਨਾਲ ਮੈਂ ਸਾਰੀਆਂ ਆਡੀਓ ਜਨਤਾ ਦੇ ਵਿੱਚ ਰੱਖਾਂਗਾ, ਮੁੱਖ ਮੰਤਰੀ ਸਾਹਿਬ ਨੂੰ ਦਵਾਂਗਾ। ਮੈਂ ਮੁੱਖ ਮੰਤਰੀ ਸਾਹਿਬ ਤੁਹਾਡਾ ਇੰਤਜ਼ਾਰ ਕਰਾਂਗਾ, ਰਿਸਪੈਕਟਫੁਲ ਇੱਜ਼ਤ ਕਰਾਂਗਾ, ਤੁਹਾਡੇ ਚਰਨ ਨੂੰ ਛੂਵਾਂਗਾ। ਪਰ ਹੁਣ ਮੇਰਾ ਵੀ ਜਿਹੜਾ ਇਹ ਚੈਲੰਜ ਤੁਹਾਡਾ ਤੇ ਮੈਂ ਕਬੂਲ ਕਰ ਲਿਆ। ਕੱਲ ਜ਼ਰੂਰ 2 ਵਜੇ ਪਹੁੰਚ ਜਾਈਓ ਬਾਊ ਜਗਜੀਵਨ ਰਾਮ ਚੌਂਕ। ਅਗਰ ਤੁਹਾਨੂੰ ਨਾ ਪਤਾ ਲੱਗੇ ਐਡਰੈਸ ਤੇ ਮੈਂ ਦੱਸ ਦਿਓ, ਮੈਂ ਲੋਕੇਸ਼ਨ ਵੀ ਤੁਹਾਨੂੰ ਸੈਂਡ ਕਰ ਦਿਆਂਗਾ।
ਬਾਕੀ ਜਿਹੜਾ ਫੈਸਲਾ ਹੈ।